ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦਾ ਹਾਂ ਤੁਸੀਂ ਬਹੁਤ ਅੱਛਾ ਪੜ੍ਹ ਰਹੇ ਹੋਵੋਗੇ। ਤੇ ਜਿਸ ਤਰ੍ਹਾਂ ਕਿ ਵਿਦਿਆਰਥੀਓ ਤੁਸੀਂ ਦੇਖ ਪਾ ਰਹੇ ਹੋ, ਅੱਜ ਆਪਾਂ ਨੌਵੀਂ ਸ਼੍ਰੇਣੀ ਦੀ ਸਮਾਜਿਕ ਵਿਗਿਆਨ ਦੀ ਜੋ ਸਾਨੂੰ ਰਿਮੀਡੀਅਲ ਸ਼ੀਟ ਨੰਬਰ 13 ਆਈ ਹੈਗੀ ਆ, ਉਹਨੂੰ ਹੱਲ ਕਰਨ ਜਾ ਰਹੇ ਹਾਂ। ਕੰਪੀਟੈਂਸੀਜ਼ ਤੇ ਬੱਚਿਓ ਆਪਾਂ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਜਿਹੜੀਆਂ ਬਣਾਈਆਂ ਸੀ, ਉਹਨਾਂ ਵਿੱਚ ਸਾਰੀਆਂ ਦੇ ਬਾਰੇ ਗੱਲ ਕਰ ਚੁੱਕੇ ਹਾਂ। ਮੈਨੂੰ ਨਹੀਂ ਲੱਗਦਾ ਕਿ ਹੁਣ ਆਪਾਂ ਨੂੰ ਦੁਬਾਰਾ ਇਹਨਾਂ ਨੂੰ ਕਰਕੇ ਟਾਈਮ ਹੈ ਜਿਹੜਾ ਖਰਾਬ ਕਰਨਾ ਚਾਹੀਦਾ। ਇਹਨਾਂ ਬਾਰੇ ਅਗਰ ਤੁਸੀਂ ਫਿਰ ਵੀ ਜਾਣਕਾਰੀ ਲੈਣੀ ਹੈ ਤਾਂ ਜੋ ਪਹਿਲਾਂ ਵੀਡੀਓਜ਼ ਚੈਨਲ ਤੇ ਅਪਲੋਡ ਕੀਤੀਆਂ ਗਈਆਂ ਨੇ, ਤੁਸੀਂ ਉਸ ਨੂੰ ਦੇਖ ਸਕਦੇ ਹੋ। ਤੇ ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਹੋਵੇਗਾ। ਜੇ ਨਹੀਂ ਕੀਤਾ ਤਾਂ ਰਿਕੁਐਸਟ ਹੈ ਮੇਰੀ ਵਿਦਿਆਰਥੀਆਂ ਨੂੰ ਵੀ ਤੇ ਅਧਿਆਪਕ ਸਾਥੀਆਂ ਨੂੰ ਵੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਜਿਹੜਾ ਸਾਡਾ ਦਸੰਬਰ ਦੇ ਵਿੱਚ ਜਿਹੜਾ ਪਰਖ ਪ੍ਰੀਖਿਆ ਸਾਡੀ ਹੋਣ ਜਾ ਰਹੀ ਆ, ਉਹਦੇ ਨਾਲ ਸੰਬੰਧਿਤ ਤੇ ਬੋਰਡ ਨਾਲ ਸੰਬੰਧਿਤ ਜਿਹੜੇ ਚਾਹੇ 10ਵੀਂ ਹੈ ਜਾਂ 12ਵੀਂ ਕਲਾਸ ਹੈ ਜਾਂ 8ਵੀਂ ਕਲਾਸ ਹੈ ਜਾਂ ਬਾਕੀ ਕਲਾਸਾਂ ਦੇ ਵੀ ਜਨਰਲ ਟੌਪਿਕ ਇੰਗਲਿਸ਼ ਤੇ ਸਮਾਜਿਕ ਵਿਗਿਆਨ ਦੇ ਨੇ ਜਿਹੜੇ, ਉਹ ਉਪਲਬਧ ਨੇ ਚੈਨਲ ਤੇ, ਜਿਹੜੇ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੇ ਤੇ ਤੁਹਾਡੇ ਲਈ ਬਹੁਤ ਸਾਰੇ ਫਾਇਦੇਮੰਦ ਵੀ ਹੋਣਗੇ। ਤੇ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਸਾਥੀ ਦੋਸਤਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰੋ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੇ ਜਿਹੜੀ ਸਾਨੂੰ ਸ਼ੀਟ ਆਈ ਆ ਉਹਦੇ ਕੁਐਸਚਨ ਨੰਬਰ 1 ਤੋਂ। ਜਿਸ ਤਰ੍ਹਾਂ ਕਿ ਇਹਦੇ ਵਿੱਚ ਸਾਨੂੰ ਕੁਐਸਚਨ ਨੰਬਰ 1 ਹੈ ਕਿ ਉਹ ਕਿਹੜੇ ਜੰਗਲ ਹਨ ਜੋ ਦਰਿਆਵਾਂ, ਡੈਲਟਾ ਇਲਾਕਿਆਂ ਵਿੱਚ ਸਮੁੰਦਰੀ ਤੱਟ ਦੇ ਨਾਲ ਮਿਲਦੇ ਹਨ? ਠੀਕ ਹੈ, ਜਿਨ੍ਹਾਂ ਨੂੰ ਕੀ ਕਿਹਾ ਜਾਂਦਾ? ਦੇਖੋ, ਜਵਾਰ ਭਾਟਿਆਂ ਦਾ ਪ੍ਰਭਾਵ ਵੀ ਪੈਂਦਾ ਹੈ। ਕਈ ਵਾਰ ਸਾਨੂੰ ਕੁਛ ਇੱਕ ਸ਼ਬਦ ਵੀ ਸਾਡੇ ਆਨਸਰ ਲੱਭਣ ਦੇ ਵਿੱਚ ਸਹਿਯੋਗ ਹੁੰਦਾ ਨੇ। ਦੇਖੋ, ਜਵਾਰ ਭਾਟਿਆਂ ਦੇ ਵਿੱਚ ਇਹਨੂੰ ਕੀ ਕਹਿੰਦੇ ਨੇ? ਜਵਾਰੀ ਜਾਂ ਮੈਂਗਰੋਵ ਬਨਸਪਤੀ। ਇੱਥੇ ਜਿਹੜੀ ਜ਼ਮੀਨ ਹੈ ਉਹ ਦਲਦਲੀ ਜ਼ਮੀਨ ਹੁੰਦੀ ਆ, ਠੀਕ ਹੈ, ਜਿਸ ਵਿੱਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ, ਤਾਂ ਇੱਥੇ ਮੈਂਗਰੋਵ ਬਨਸਪਤੀ ਹੈ ਜਿਹੜੀ ਉਹ ਪਾਈ ਜਾਂਦੀ ਹੈ। ਠੀਕ, ਉਸ ਤੋਂ ਇਲਾਵਾ ਜਿਹੜੇ ਇਲਾਕੇ ਊਸ਼ਣ ਸਦਾਬਹਾਰ ਜੰਗਲ ਨੇ, ਜਿਹੜੇ ਕਿ ਜਿਨ੍ਹਾਂ ਦੇ ਪੱਤੇ ਸਾਰਾ ਸਾਲ ਨਹੀਂ ਝੜਦੇ, ਠੀਕ ਹੈ, ਹਰੇ ਹੀ ਰਹਿੰਦੇ ਨੇ, ਉਹ ਵਾਲੇ ਜ਼ਿਆਦਾਤਰ ਜਿਹੜਾ ਅਰਧ ਪਹਾੜੀ ਜਿਹਾ ਏਰੀਆ ਉੱਥੇ ਪਾਏ ਜਾਂਦੇ ਆ। ਸ਼ੀਤ ਊਸ਼ਣ ਪਤਝੜੀ ਜਿਹੜੇ ਮੈਦਾਨਾਂ ਦੇ ਵਿੱਚ ਜਿਨ੍ਹਾਂ ਦੇ ਪੱਤੇ ਨੇ ਜਿਹੜੇ ਉਹ ਇੱਕ ਵਾਰ ਨੂੰ ਪਤਝੜ ਦੇ ਮੌਸਮ ਦੇ ਵਿੱਚ ਆ ਕੇ ਸਾਰੇ ਝੜ ਜਾਂਦੇ ਨੇ। ਤੇ ਭੂਮੱਧ ਰੇਖਾ ਸਾਗਰੀ ਜੰਗਲ ਜਿਹੜੇ ਭੂਮੱਧ ਰੇਖਾ ਦੀ ਜਿਹੜੀ ਸਾਡੀ ਏਰੀਆ ਹੈ, ਜਿੱਥੇ ਭੂਮੱਧ ਰੇਖਾ ਨੇੜੇ ਦਾ ਇਲਾਕਾ, ਉੱਥੇ ਪਾਏ ਜਾਂਦੇ ਨੇ। ਠੀਕ, ਹੁਣ ਅਗਲਾ ਕੁਐਸਚਨ ਹੈ ਸਾਨੂੰ ਫਿਰ ਬਨਸਪਤੀ ਨਾਲ ਸੰਬੰਧਿਤ ਹੀ ਕਿ ਉਹ ਜਿਨ੍ਹਾਂ ਰੁੱਖਾਂ ਦੇ ਸਾਰੇ ਪੱਤੇ ਇਕੱਠੇ ਨਹੀਂ ਝੜਦੇ, ਮੈਂ ਉੱਪਰ ਗੱਲ ਕਰ ਚੁੱਕਿਆ, ਅਜਿਹੀ ਬਨਸਪਤੀ ਸਾਰਾ ਸਾਲ ਹਰੇ ਭਰੇ ਨਜ਼ਰ ਆਉਂਦੇ ਨੇ। ਇਹਨਾਂ ਜੰਗਲਾਂ ਵਿੱਚ ਮੋਹੰਗਣੀ, ਐਂਬਣੀ, ਰੋਜ਼ਵੁੱਡ, ਟਾਹਲੀ, ਬਾਂਸ, ਰਬੜ, ਸਿਨਕੋਨਾ, ਮੈਗਨੋਲੀਆ ਵਰਗੇ ਦਰਖਤ ਪਾਏ ਜਾਂਦੇ ਹਨ। ਦੱਸੋ ਇਹ ਕਿਹੜੀ ਕਿਸਮ ਦੇ ਰੁੱਖ ਹਨ? ਤਾਂ ਕਿਹੜੇ ਨੇ ਬੱਚੇ ਜਿਹਨਾਂ ਦੇ ਕਦੇ ਵੀ ਪੱਤੇ ਨਹੀਂ ਝੜਦੇ? ਆਪਾਂ ਉੱਪਰ ਗੱਲ ਕਰ ਚੁੱਕੇ ਹਾਂ, ਉਹ ਆਨਸਰ ਹੈ ਸਾਡਾ ਊਸ਼ਣ ਸਦਾਬਹਾਰ ਜੰਗਲ।
ਫਿਰ ਹੈ ਸਾਡੇ ਕੋਲ ਅਗਲਾ ਕੁਐਸਚਨ, ਮਨੁੱਖ ਨੇ ਪਹਾੜਾਂ ਵਿੱਚੋਂ ਸੁਰੰਗਾਂ ਬਣਾ ਕੇ, ਨਹਿਰਾਂ ਰਾਹੀਂ ਜਹਾਜ਼ਰਾਨੀ, ਖਣਿਜ ਪਦਾਰਥਾਂ ਦਾ ਉਤਪਾਦਨ ਕਰਕੇ, ਉਦਯੋਗਿਕ ਕੇਂਦਰ ਬਣਾ ਕੇ ਕੁਦਰਤੀ ਸ਼ਕਤੀਆਂ ਉੱਤੇ ਕਾਬੂ ਪਾਇਆ। ਠੀਕ ਹੈ, ਤਾਂ ਇਸ ਅਨੁਸਾਰ ਕੀ ਕਰ ਲਿਆ ਮਨੁੱਖ ਨੇ? ਇਸ ਉਦਮ ਸਦਕਾ ਸਾਰਾ ਸੰਸਾਰ ਕੀ ਹੋ ਗਿਆ? ਖਾਲਿਸਤਾਨ ਬਣ ਗਿਆ। ਕੀ ਬਣ ਗਿਆ? ਮਹਾਂਦੀਪ ਬਣ ਗਿਆ, ਮਹਾਸਾਗਰ ਬਣ ਗਿਆ। ਕੀ ਬਣ ਗਿਆ? ਗਲੋਬਲ ਪਿੰਡ ਬਣ ਗਿਆ। ਠੀਕ ਹੈ, ਇਹਦੇ ਵਿੱਚ ਇਹਨੇ ਸੰਚਾਰ ਦੀ ਤੇ ਆਵਾਜਾਈ ਸਾਧਨਾਂ ਦੀ ਗੱਲ ਨਹੀਂ ਕੀਤੀ, ਉਹ ਵੀ ਕਰ ਲੈਂਦੇ ਤਾਂ ਹੋਰ ਜ਼ਿਆਦਾ ਕਲੀਅਰ ਹੋ ਜਾਂਦਾ। ਤਾਂ ਅੱਜ ਸਾਰਾ ਸੰਸਾਰ ਕੀ ਹੋ ਗਿਆ? ਇੱਕ ਗਲੋਬਲ ਵਿਲੇਜ ਬਣ ਗਿਆ, ਇੱਕ ਗਲੋਬਲ ਪਿੰਡ ਬਣ ਗਿਆ ਹੈ। ਅਸੀਂ ਸਾਰੇ ਜਾਣਦੇ ਹਾਂ ਨਦੀਆਂ ਵਿੱਚੋਂ ਪਾਣੀ ਦਾ ਇੱਕ ਮਹੱਤਵਪੂਰਨ ਸੋਮਾ ਹਨ। ਉੱਥੇ ਮਿੱਟੀ ਦਾ ਨਿਰਮਾਣ ਦੇ ਵਿੱਚ ਵੀ ਇਹ ਬਹੁਤ ਸਹਾਇਕ ਹੁੰਦੇ ਹਨ। ਦੱਸੋ ਨਦੀ ਘਾਟੀਆਂ ਡੈਲਟਿਆਂ ਵਿੱਚ ਕਿਸ ਪ੍ਰਕਾਰ ਦੀ ਮਿੱਟੀ ਮਿਲਦੀ ਹੈ? ਹੁਣ ਆਪਾਂ ਅਗਰ ਗੱਲ ਕਰੀਏ ਤਾਂ ਸਾਡਾ ਜਿਹੜਾ ਗੰਗਾ ਦਾ ਮੈਦਾਨ ਹੈ ਜਾਂ ਸਾਡਾ ਸਤਲੁਜ ਆਪਣਾ ਏਰੀਆ ਹੈ, ਸਤਲੁਜ ਦੇ ਨਾਲ ਦਾ ਪੰਜਾਬ ਦਾ ਏਰੀਆ, ਤਾਂ ਉੱਥੇ ਕਿਹੜੀ ਮਿੱਟੀ ਪਾਈ ਜਾਂਦੀ ਹੈ ਬੱਚਿਓ? ਉੱਥੇ ਪਾਈ ਜਾਂਦੀ ਹੈ ਜਲੌੜ ਮਿੱਟੀ। ਠੀਕ ਹੈ, ਤਾਂ ਇਸ ਦਾ ਆਨਸਰ ਇਹ ਹੈਗਾ ਆ। ਉਸ ਤੋਂ ਬਾਅਦ ਹੈ ਸਾਡੇ ਕੋਲ, ਅਸੀਂ ਸਾਰੇ ਕਿਸੇ ਨਾ ਕਿਸੇ ਪਿੰਡ ਜਾਂ ਸ਼ਹਿਰ 'ਚ ਰਹਿੰਦੇ ਹਾਂ। ਸਾਡੀ ਰੋਜ਼ਾਨਾ ਜੀਵਨ ਦੀ ਲੋੜਾਂ ਦੀ ਪੂਰਤੀ, ਜ਼ਰੂਰੀ ਸਹੂਲਤਾਂ, ਵਿਕਾਸ ਕਰਨ ਲਈ ਕਿਸੇ ਸੰਸਥਾ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਅਸੀਂ ਆਪਣੇ ਖੇਤਰ ਦਾ ਪ੍ਰਬੰਧ ਚਲਾਉਣ ਲਈ ਕੀ ਕਰਦੇ ਹਾਂ? ਕੁਝ ਪ੍ਰਤੀਨਿਧ ਚੁਣਦੇ ਹਾਂ। ਸ਼ਹਿਰਾਂ ਵਿੱਚ ਜਿੱਦਾਂ ਕੌਂਸਲਰ ਚੁਣੇ ਜਾਂਦੇ ਨੇ, ਪਿੰਡਾਂ ਦੇ ਵਿੱਚ ਪੰਚ ਤੇ ਸਰਪੰਚ ਚੁਣੇ ਜਾਂਦੇ ਨੇ। ਅਜਿਹੇ ਪ੍ਰਤੀਨਿਧਾਂ ਦੁਆਰਾ ਸਾਡੇ ਪਿੰਡ ਜਾਂ ਸ਼ਹਿਰ ਦਾ ਪ੍ਰਸ਼ਾਸਨ ਚਲਾਇਆ ਜਾਂਦਾ ਹੈ। ਦੱਸੋ ਇਸ ਨੂੰ ਕੀ ਕਿਹਾ ਜਾਂਦਾ ਹੈ? ਠੀਕ ਹੈ, ਹੁਣ ਰਾਜ ਸਰਕਾਰ ਤਾਂ ਰਾਜ ਦਾ ਕੰਮ ਕਰਦੀ ਹੈ, ਜਿੱਦਾਂ ਪੰਜਾਬ ਦੀ ਸਰਕਾਰ ਚੰਡੀਗੜ੍ਹ ਤੋਂ, ਕੇਂਦਰ ਸਰਕਾਰ ਦਿੱਲੀ ਤੋਂ ਸਾਰੇ ਦੇਸ਼ ਨੂੰ ਦੇਖਦੀ ਆ। ਤਾਂ ਜੋ ਪਿੰਡ ਤੇ ਸ਼ਹਿਰਾਂ ਦਾ ਕੰਮ ਦੇਖਦੀਆਂ ਨੇ, ਉਹਨਾਂ ਨੂੰ ਕਿਹਾ ਜਾਂਦਾ ਹੈ ਬੱਚਿਓ ਸਥਾਨਕ ਸਰਕਾਰਾਂ। ਠੀਕ ਹੈ, ਲੋਕਲ ਗਵਰਨਮੈਂਟਸ ਵੀ ਬੋਲਦੇ ਆ, ਸਥਾਨਕ ਸਰਕਾਰਾਂ ਕਹਿੰਦੇ ਆ। ਪਿੰਡਾਂ ਦੇ ਵਿੱਚ ਪੰਚਾਇਤਾਂ ਨੇ, ਸ਼ਹਿਰਾਂ ਦੇ ਵਿੱਚ ਕੀ ਨੇ? ਕਮੇਟੀਆਂ ਨੇ, ਠੀਕ ਹੈ, ਜਾਂ ਕਾਰਪੋਰੇਸ਼ਨਸ ਨੇ ਜਾਂ ਨਗਰ ਪੰਚਾਇਤਾਂ ਨੇ। ਉਸ ਤੋਂ ਬਾਅਦ ਹੈ, ਹੇਠ ਲਿਖਿਆਂ ਵਿੱਚੋਂ ਕਿਹੜੇ ਕੰਮ ਨੇ ਜਿਹੜਾ ਪਿੰਡ ਦੇ ਪੰਚਾਇਤ ਦੁਆਰਾ ਕੀਤੇ ਜਾਂਦੇ ਨੇ? ਠੀਕ ਹੈ, ਸਾਫ਼ ਸਫਾਈ, ਪੀਣ ਵਾਲੇ ਪਾਣੀ, ਜਨਮ ਮੌਤ ਦਾ ਪੰਜੀਕਰਨ, ਗਲੀਆਂ 'ਚ ਸਫਾਈ, ਰੌਸ਼ਨੀ ਦਾ ਪ੍ਰਬੰਧ ਬਿਲਕੁਲ ਪਿੰਡ ਦੇ ਪੰਚਾਇਤਾਂ ਦੁਆਰਾ ਕੀਤਾ ਜਾਂਦਾ। ਸਿਹਤ ਕੇਂਦਰ ਖੋਲ੍ਹਣੇ, ਠੀਕ ਹੈ, ਸਿਹਤ ਕੇਂਦਰ ਖੋਲ੍ਹੇ ਤਾਂ ਸਰਕਾਰ ਦੁਆਰਾ ਜਾਂਦੇ ਨੇ, ਪਰ ਉਹਨਾਂ ਲਈ ਜ਼ਮੀਨ ਹੈ ਜਿਹੜੀ ਉਹ ਪਿੰਡ ਦੀ ਪੰਚਾਇਤ ਦਿੰਦੀ ਆ। ਇਸ ਕਰਕੇ ਇਹ ਵੀ ਸਰਕਾਰ ਦੁਆਰਾ, ਪੰਚਾਇਤਾਂ ਦੁਆਰਾ ਹੀ ਕੀਤਾ ਜਾਂਦਾ। ਪਿੰਡ ਵਿੱਚ ਮੇਲੇ, ਮੰਡੀਆਂ, ਸਹਿਕਾਰੀ ਬੈਂਕਾਂ ਦਾ ਪ੍ਰਬੰਧ ਇਹ ਵੀ ਪਿੰਡ ਦੁਆਰਾ, ਤਾਂ ਇਸ ਕਰਕੇ ਸਾਡਾ ਆਨਸਰ ਹੈ ਉਪਰੋਕਤ ਸਾਰੇ। ਪਹਿਲਾ ਵਿਸ਼ਵ ਯੁੱਧ ਖਤਮ ਹੋਣ ਤੋਂ ਬਾਅਦ, ਪਹਿਲਾ ਵਿਸ਼ਵ ਯੁੱਧ ਬੱਚਿਓ ਜਿਹੜਾ ਸੀ ਉਹ ਕਦੋਂ ਚੱਲਿਆ? 1914 ਦੇ ਵਿੱਚ ਸ਼ੁਰੂ ਹੋਇਆ ਸੀਗਾ। ਠੀਕ ਹੈ, ਇਹ ਯਾਦ ਰੱਖਣਾ। ਤਾਂ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਭਾਰਤ ਦੇ ਲੋਕਾਂ ਨੂੰ ਕਿਹਾ ਸੀ ਕਿ ਤੁਸੀਂ ਸਾਡੀ ਲੜਾਈ ਦੇ ਵਿੱਚ ਮਦਦ ਕਰੋ, ਤਾਂ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੇਸ਼ ਹੈ ਜਿਹੜਾ ਉਹ ਆਜ਼ਾਦ ਕਰ ਦਾਂਗੇ। ਪਰ ਜਦੋਂ ਪਹਿਲਾ ਯੁੱਧ ਖਤਮ ਹੋ ਗਿਆ, ਤਾਂ ਅੰਗਰੇਜ਼ਾਂ ਨੇ ਭਾਰਤੀਆਂ ਨਾਲ ਜਿਹੜਾ ਇਹ ਕੀਤਾ ਵਾਅਦਾ ਸੀ, ਉਸ ਤੋਂ ਉਹਨਾਂ ਨੇ ਪੂਰਾ ਨਾ ਕੀਤਾ। ਤਾਂ ਮਹਾਤਮਾ ਗਾਂਧੀ ਜੀ ਨੇ ਅੰਗਰੇਜ਼ਾਂ ਦੇ ਵਿਰੁੱਧ ਹੇਠ ਲਿਖਿਆਂ ਵਿੱਚੋਂ ਕਿਹੜਾ ਅੰਦੋਲਨ ਚਲਾਇਆ? ਇਹ ਜਿਹੜਾ ਯੁੱਧ ਸੀ, ਤਕਰੀਬਨ 1914 ਤੋਂ ਲੈ ਕੇ 1919 ਤੱਕ ਚੱਲਿਆ। ਜਦੋਂ ਨਹੀਂ ਮੰਨੀ ਗਈ, ਤਾਂ ਪਹਿਲਾ ਅੰਦੋਲਨ ਜੋ ਕੀਤਾ ਗਿਆ, ਉਹ ਕੀ ਕੀਤਾ ਗਿਆ? ਨਾ ਮਿਲਵਰਤਨ ਅੰਦੋਲਨ ਸੀ ਜਿਹੜਾ, ਉਹ ਚਲਾਇਆ ਗਿਆ 1920 ਦੇ ਵਿੱਚ। ਠੀਕ ਹੈ, ਤਾਂ ਸਾਡਾ ਆਨਸਰ ਹੈ ਸੀ। ਉਸ ਤੋਂ ਬਾਅਦ ਹੈ, ਭਾਰਤ ਛੱਡੋ ਅੰਦੋਲਨ ਕਦੋਂ ਚੱਲਿਆ? 1942 ਦੇ ਵਿੱਚ। ਠੀਕ ਹੈ, ਤੇ ਜਿਹੜਾ ਸਿਵਲ ਨਾਫਰਮਾਨੀ ਅੰਦੋਲਨ ਹੈ, ਉਹਦਾ ਸਾਡੇ ਨਾਲ ਸੰਬੰਧਿਤ ਅਗਲਾ ਕੁਐਸਚਨ ਸਾਨੂੰ ਆ ਗਿਆ, ਉਹ ਚੱਲਿਆ 1930 ਦੇ ਵਿੱਚ। ਠੀਕ ਹੈ, ਤਾਂ ਅਗਲਾ ਕੁਐਸਚਨ ਹੈ, ਘਟਨਾਵਾਂ ਦਾ ਵਿਸ਼ਲੇਸ਼ਣ ਕਰੋ। ਗਾਂਧੀ ਜੀ ਦੁਆਰਾ ਚੱਲੇ ਇਸ ਕਿਸ ਅੰਦੋਲਨ ਨਾਲ ਸੰਬੰਧ ਰੱਖਦੀਆਂ ਹਨ? 12 ਮਾਰਚ 1930 ਨੂੰ ਸਾਬਰਮਤੀ ਆਸ਼ਰਮ ਤੋਂ ਡਾਂਡੀ ਤੱਕ ਪੈਦਲ ਯਾਤਰਾ ਸ਼ੁਰੂ ਕੀਤੀ। ਅਰਬ ਸਾਗਰ ਦੇ ਕੰਢੇ ਡਾਂਡੀ ਪਿੰਡ ਵਿੱਚ ਸਮੁੰਦਰ ਦੇ <coughs> ਸੌਰੀ ਖਾਰੀ ਪਾਣੀ ਤੋਂ ਨਮਕ ਤਿਆਰ ਕਰਕੇ ਨਮਕ ਕਾਨੂੰਨ ਦੀ ਉਲੰਘਣਾ ਕੀਤੀ। ਬੱਚਿਓ, ਇਸ ਤੋਂ ਪਹਿਲਾਂ ਜਿਹੜਾ ਸੀਗਾ, ਨਮਕ ਬਣਾਉਣ ਦਾ ਕੰਮ ਸਿਰਫ ਅੰਗਰੇਜ਼ ਸਰਕਾਰ ਹੀ ਕਰਦੀ ਸੀ, ਤਾਂ ਜਦਕਿ ਪਾਣੀ ਸਮੁੰਦਰ ਤੋਂ ਲਿਆ ਜਾਂਦਾ ਸੀ। ਤਾਂ ਡਾਂਡੀ ਜਿਹੜਾ ਪਿੰਡ ਸੀ ਇੱਕ, ਜਿੱਥੇ ਮਹਾਤਮਾ ਗਾਂਧੀ ਜੀ ਨੇ ਪਹਿਲੀ ਵਾਰ, ਸਿਵਲ ਨਾਫਰਮਾਨੀ ਦਾ ਮਤਲਬ ਹੁੰਦਾ ਹੈ ਸਰਕਾਰੀ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਨਾ ਮੰਨਣਾ, ਤਾਂ ਉਹ ਸਰਕਾਰੀ ਕਾਨੂੰਨ ਨੂੰ ਤੋੜਦੇ ਹੋਏ ਇਹਨਾਂ ਨੇ ਨਮਕ ਸੀ ਜਿਹੜਾ ਉਹ ਬਣਾਇਆ ਸੀ, ਤੇ ਇਸ ਨੂੰ ਕਿਹਾ ਜਾਂਦਾ ਹੈ ਸਿਵਲ ਨਾਫਰਮਾਨੀ ਅੰਦੋਲਨ। ਠੀਕ ਹੈ, ਉਸ ਤੋਂ ਬਾਅਦ ਹੈ, ਉਹ ਕਿਹੜੇ ਮਹਾਨ ਨੇਤਾ ਸਨ ਜਿਸ ਨੇ ਰੋਲਟ ਐਕਟ ਦੀ ਨਿੰਦਾ ਜਿਹੜੀ ਸੀ ਨਾ ਅਪੀਲ, ਨਾ ਦਲੀਲ, ਨਾ ਵਕੀਲ ਕਹਿ ਕੇ ਜਿਹੜੀ ਸੀ ਉਹ ਕੀਤੀ ਸੀ? ਬੱਚਿਓ, ਰੋਲਟ ਐਕਟ ਸੀ ਜਿਹੜਾ, ਇਹ ਜਿਹੜੀ ਪੰਜਾਬ ਦੇ ਵਿੱਚ ਵੀ ਬਹੁਤ ਵੱਡੀ ਘਟਨਾ ਹੋਈ, 1919 ਦੇ ਵਿੱਚ ਹੀ ਆਇਆ। ਪੰਜਾਬ ਦੇ ਵਿੱਚ 1919 ਨੂੰ, 13 ਅਪ੍ਰੈਲ 1919 ਨੂੰ ਜਿਹੜੀ ਜਲਿਆਂਵਾਲੇ ਬਾਗ ਦੇ ਵਿੱਚ ਘਟਨਾ ਹੁੰਦੀ ਹੈ, ਉਹ ਵੀ ਇਸ ਹੀ ਕਾਨੂੰਨ ਦਾ ਵਿਰੋਧ ਕਰਦੇ ਹੋਏ ਉਹ ਘਟਨਾ ਵਾਪਰਦੀ ਆ। ਤਾਂ ਇਹ ਕਾਨੂੰਨ ਦੇ ਵਿੱਚ ਕੀ ਸੀਗਾ? ਇਸ ਤੋਂ ਪਹਿਲਾਂ ਜੇ ਕੋਈ ਵੀ ਘਟਨਾ ਹੁੰਦੀ ਸੀ, ਤਾਂ ਉਹਦੇ ਲਈ ਤੁਸੀਂ ਅਦਾਲਤ ਦੇ ਵਿੱਚ ਜਾ ਸਕਦੇ ਸੀ, ਭਾਰਤੀ ਲੋਕ ਵੀ ਅਦਾਲਤ ਦੇ ਵਿੱਚ ਜਾ ਸਕਦੇ ਸੀ। ਪਰ ਰੋਲਟ ਐਕਟ ਦੇ ਵਿੱਚ ਇਹ ਕੀਤਾ ਗਿਆ ਕਿ ਕਿਸੇ ਵੀ ਬੰਦੇ ਨੂੰ ਬਿਨਾਂ ਕਿਸੇ ਅਪੀਲ ਜਾਂ ਦਲੀਲ ਦੇ, ਠੀਕ ਹੈ, ਕਿਸੇ ਵੀ ਬੰਦੇ ਨੂੰ ਜਦੋਂ ਕੋਈ ਜਿਹੜੀ ਬ੍ਰਿਟਿਸ਼ ਪੁਲਿਸ ਸੀ ਉਹ ਫੜ ਲੈਂਦੀ ਸੀ, ਤਾਂ ਉਸ ਬੰਦੇ ਨੂੰ 2 ਸਾਲ ਤੱਕ ਦੀ ਜਿਹੜੀ ਕੈਦ ਹੈ ਉਹ ਕੀਤੀ ਜਾ ਸਕਦੀ ਆ। ਉਹਦੇ ਲਈ ਕੋਈ ਵੀ ਬੰਦਾ ਅਪੀਲ ਜਾਂ ਦਲੀਲ ਜਾਂ ਵਕੀਲ ਨਹੀਂ ਕਰ ਸਕਦਾ ਸੀ। ਤਾਂ ਇਹ ਜਿਹੜੇ ਸ਼ਬਦ ਸੀ, ਉਹ ਕਿਹਨਾਂ ਨੇ ਕਹੇ ਸੀ? ਮਹਾਤਮਾ ਗਾਂਧੀ ਜੀ ਨੇ ਕਹੇ ਸੀ। ਉਸ ਤੋਂ ਬਾਅਦ ਹੈ, ਉਹ ਕਿਹੜੀ ਮਿੱਟੀ ਹੈ ਜੋ ਗਰਮ ਸਿੱਲੇ ਪ੍ਰਦੇਸ਼ਾਂ 'ਚ ਮਿਲਦੀ ਆ, ਭਾਰੀ ਮੌਸਮੀ ਵਰਖਾ ਹੁੰਦੀ ਹੈ? ਇਹ ਮਿੱਟੀ ਖੇਤੀ ਲਈ ਬਹੁਤੀ ਉਪਜਾਊ ਨਹੀਂ ਹੁੰਦੀ, ਪਰੰਤੂ ਭਵਨ ਨਿਰਮਾਣ ਲਈ ਜਿਹੜੀ ਆ ਬਹੁਤ ਉਪਜਾਊ। ਦੱਸੋ, ਇਸ ਕਿਸ ਮਿੱਟੀ ਦੀ ਅਸੀਂ ਗੱਲ ਕਰ ਰਹੇ ਹਾਂ? ਬੱਚਿਓ, ਅਸੀਂ ਗੱਲ ਕਰ ਰਹੇ ਹਾਂ ਲਾਲ ਮਿੱਟੀ ਦੀ।
ਕਿਉਂਕਿ ਇਹਦੇ ਵਿੱਚ ਜਿਹੜੇ ਆ ਉਹ ਮਿੱਟੀ ਦੇ ਜਿਹੜਾ ਰੇਤਾ ਹੈ ਜਾਂ ਜਿਹੜੀ ਹੈ ਚਟਾਨਾਂ ਨੇ, ਉਹ ਸਾਰੇ ਗੁਣ ਪਾਏ ਜਾਂਦੇ ਨੇ, ਜਿਸ ਕਰਕੇ ਭਵਨ ਨਿਰਮਾਣ ਲਈ ਬਹੁਤ ਹੀ ਜਿਹੜੀ ਆ ਫਾਇਦੇਮੰਦ ਹੁੰਦੀ ਆ। ਕਿੰਨੀਆਂ ਮਰਜ਼ੀ ਉੱਚੀਆਂ ਮੰਜ਼ਿਲਸ ਨੇ, ਜਿਹੜੀਆਂ ਬਿਲਡਿੰਗਸ ਨੇ, ਸਟੋਰੀਜ਼ ਨੇ, ਉਹ ਬਣਾਈਆਂ ਜਾ ਸਕਦੀਆਂ ਨੇ, ਪਰ ਇਹ ਉਪਜਾਊ ਨਹੀਂ ਹੁੰਦੀ ਇੰਨੀ ਜ਼ਿਆਦਾ, ਠੀਕ ਹੈ। ਤੇ ਇੱਥੇ ਮੌਸਮੀ ਵਰਖਾ ਵੀ ਕਾਫੀ ਪੈਂਦੀ ਆ, ਉਹਨੂੰ ਇਹ ਕੀ ਕਰ ਲੈਂਦੀ ਆ? ਸਮਾ ਲੈਂਦੀ ਆ ਆਪਣੇ ਵਿੱਚ। ਉਸ ਤੋਂ ਬਾਅਦ ਹੈ, ਭਾਰਤ ਦੇ ਨਕਸ਼ੇ ਵਿੱਚ ਛਾਇਆਦਾਰ ਰਾਜ ਵਿੱਚ ਉੱਤਰੀ ਮੈਦਾਨਾਂ ਨੂੰ ਦਰਸਾਇਆ ਗਿਆ ਹੈ। ਇੱਥੇ ਕਿਸ ਪ੍ਰਕਾਰ ਦੀ ਮਿੱਟੀ ਪਾਈ ਜਾਂਦੀ ਹੈ? ਹੁਣ ਆਪਾਂ ਉੱਪਰ ਵੀ ਗੱਲ ਕਰ ਚੁੱਕੇ ਹਾਂ ਕਿ ਜਿਹੜੀ ਹੈ ਇਹ ਸਾਰੇ ਨੂੰ ਅਸੀਂ ਕੀ ਕਹਿੰਦੇ ਹਾਂ? ਉੱਤਰੀ ਵਿਸ਼ਾਲ ਮੈਦਾਨ ਜਾਂ ਗੰਗਾ ਸਿੰਧ ਨਦੀ ਦੇ ਮੈਦਾਨ ਕਹਿੰਦੇ ਹਾਂ ਅਸੀਂ ਇਹਨਾਂ ਨੂੰ। ਤਾਂ ਇਸ ਕਰਕੇ ਇੱਥੇ ਜਿਹੜੀਆਂ ਨਦੀਆਂ ਦੇ ਨਾਲ ਮਿੱਟੀ ਪਾਈ ਜਾਂਦੀ ਹੈ, ਉਹ ਅਸੀਂ ਜਲੋੜ ਮਿੱਟੀ ਹੈ ਜਿਹੜੀ ਉਹ ਪਾਈ ਜਾਂਦੀ ਹੈ। ਸੰਸਾਧਨ ਦੀ ਸੰਭਾਲ ਪ੍ਰਕਿਰਿਆ ਵਿੱਚ 3R ਦੀ ਇੱਕ ਜਿਹੜੀ ਹੈ ਉਹ ਕਨਸੈਪਟ ਹੈਗਾ। ਰਿਡਿਊਸ, ਰਿਡਿਊਸ ਮੀਨਸ ਘੱਟ ਇਸਤੇਮਾਲ ਕਰਨਾ, ਰੀਯੂਜ਼ ਉਹਨੂੰ ਦੁਬਾਰਾ ਇਸਤੇਮਾਲ ਕਰਨਾ, ਰੀਸਾਈਕਲ ਮਤਲਬ ਉਹਨੂੰ ਦੁਬਾਰਾ ਤੋਂ ਵਰਤੋਂ 'ਚ ਲੈ ਕੇ ਆਉਣਾ, ਠੀਕ ਹੈ। ਇਹ ਕਿਵੇਂ ਜਿਹੜੇ ਸਾਡੇ ਰਿਸੋਰਸਿਸ ਨੇ ਉਹਨਾਂ ਨੂੰ ਸਾਂਭਣ ਦੇ ਵਿੱਚ ਜਿਹੜੀ ਆ ਉਹ ਮਦਦਗਾਰ ਹੁੰਦੀ ਆ? ਕਿਵੇਂ ਹੁੰਦੀ ਆ? ਇਹ ਸੰਸਾਧਨਾਂ ਦੀ, ਰਿਸੋਰਸਸ ਦੀ ਬਰਬਾਦੀ ਨੂੰ ਕੀ ਕਰਦੀ ਆ? ਘੱਟ ਕਰਦੀ ਹੈ, ਠੀਕ ਹੈ। ਕੱਚੇ ਮਾਲ ਦੀ ਮੰਗ ਨੂੰ ਵਧਾਉਂਦੀ ਹੈ? ਨਹੀਂ। ਜ਼ਿਆਦਾ ਖਪਤ ਨੂੰ ਉਤਸ਼ਾਹਿਤ ਨਹੀਂ ਕਰਦੀ। ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਆਨਸਰ ਹੈ ਸੰਸਾਧਨਾਂ ਦੀ ਬਰਬਾਦੀ ਨੂੰ ਕੀ ਕਰਦੀ ਹੈ ਇਹ? ਘੱਟ ਕਰਦੀ ਹੈ। ਅੱਗੇ ਹੈ, ਭਾਰਤੀ ਸੰਵਿਧਾਨ ਵਿੱਚ ਕਿਹੜੀ ਧਾਰਾ ਹੈ ਜਿਹਦੇ ਵਿੱਚ ਸੱਭਿਆਚਾਰ ਵਿਰਾਸਤ ਮਾਨਤਾ ਨੂੰ ਸੁਰੱਖਿਆ ਦੇ ਕੇ ਅਨੇਕਤਾ ਵਿੱਚ ਏਕਤਾ ਦੀ ਜਿਹੜੀ ਵਿਚਾਰਧਾਰਾ ਨੂੰ ਉਤਸ਼ਾਹਿਤ ਕਰਦੀ ਹੈ? ਬੱਚਿਓ, ਕਈ ਵਾਰ ਆਪਸ਼ਨਸ ਦੇ ਵਿੱਚ ਸਾਨੂੰ ਜੇ ਸਹੀ ਆਪਸ਼ਨ ਨਾ ਪਤਾ ਹੋਵੇ ਨਾ, ਤਾਂ ਅਸੀਂ ਉਹਨਾਂ ਨੂੰ ਕੀ ਕਰਦੇ ਹਾਂ? ਜਿਨ੍ਹਾਂ ਬਾਰੇ ਸਾਨੂੰ ਪਤਾ ਹੋਵੇ ਉਸ ਦੇ ਦੁਆਰਾ ਵੀ ਅਸੀਂ ਉਹਨਾਂ ਨੂੰ ਹੱਲ ਕਰ ਸਕਦੇ ਹਾਂ। ਜਿਸ ਤਰ੍ਹਾਂ ਦੇਖੋ, ਹੁਣ ਆਪਾਂ ਇਹਦੇ ਵਿੱਚ ਉਹ ਚੀਜ਼ ਅਪਣਾਉਂਦੇ ਹਾਂ, ਠੀਕ। 370 ਜਿਹੜੀ ਧਾਰਾ ਹੈ ਉਹ ਕਾਹਦੇ ਲਈ ਸੀਗੀ? J&K, ਜਿਹੜਾ ਜੰਮੂ ਐਂਡ ਕਸ਼ਮੀਰ ਰਾਜ ਸੀ, ਉਹਨੂੰ ਇੱਕ ਸਪੈਸ਼ਲ ਸਟੇਟਸ ਪ੍ਰਦਾਨ ਕਰਦੀ ਸੀ, ਇਸ ਕਰਕੇ ਇਹ ਤਾਂ ਨਹੀਂ ਹੈਗੀ। 51 ਦੇ ਵਿੱਚ ਸਾਡੀਆਂ ਫੰਡਾਮੈਂਟਲ ਡਿਊਟੀਆਂ ਦੀ, ਜਿਹੜੇ ਸਾਡੇ ਮੌਲਿਕ ਕਰਤੱਵ ਨੇ, ਉਹਨਾਂ ਦੀ ਗੱਲ ਕੀਤੀ ਗਈ ਆ, ਠੀਕ ਹੈ, ਇਸ ਕਰਕੇ ਇਹ ਵੀ ਨਹੀਂ ਹੈਗਾ, ਠੀਕ। ਜਿਹੜੀ ਸਾਡੀ ਧਾਰਾ 44 ਹੈ ਉਹ ਸਾਡੀ UCC ਦੀ ਗੱਲ ਕਰਦੀ ਹੈ, ਯਾਨੀ ਕਿ ਯੂਨੀਵਰਸਲ ਸਿਵਲ ਕੋਡ ਦੀ ਗੱਲ ਕਰਦੀ ਹੈ, ਇਸ ਕਰਕੇ ਇਹ ਵੀ ਨਹੀਂ ਹੈ। ਤਾਂ ਜਿਹੜੀ ਸਾਡੀ ਧਾਰਾ 14 ਹੈ ਜਿਹਦੇ ਵਿੱਚ ਰਾਈਟ ਟੂ ਇਕੁਐਲਿਟੀ ਦੀ ਗੱਲ ਕੀਤੀ ਗਈ ਹੈ ਕਿ ਸਾਰੇ ਜਿਹੜੇ ਨੇ ਸੱਭਿਆਚਾਰ ਨੇ ਜਾਂ ਵਿਰਾਸਤਾਂ ਨੇ ਉਹ ਇੱਕ ਬਰਾਬਰ ਨੇ ਤੇ ਉਹਨਾਂ ਨੂੰ ਸੁਰੱਖਿਅਤ ਵੀ ਰੱਖਿਆ ਜਾਊਗਾ, ਤਾਂ ਸਾਡਾ ਆਨਸਰ ਹੈ ਧਾਰਾ 14। ਫਿਰ ਹੈ, ਭਾਰਤ ਵਿੱਚ ਅਨੇਕਤਾ ਵਿੱਚ ਏਕਤਾ ਹੈ, ਇਹ ਸ਼ਬਦ ਕਿਸ ਦੁਆਰਾ ਕਹੇ ਗਏ? ਇਹ ਸ਼ਬਦ ਕਹੇ ਗਏ ਸੀਗੇ ਪੰਡਤ ਜਵਾਹਰ ਲਾਲ ਨਹਿਰੂ ਦੁਆਰਾ। ਅੱਗੇ ਹੈ, ਸੰਸਾਰ ਦੇ ਕਿਸ ਦੇਸ਼ ਨੂੰ ਉਦਯੋਗਿਕ ਕ੍ਰਾਂਤੀ ਦਾ ਜਨਮ ਸਥਾਨ ਮੰਨਿਆ ਜਾਂਦਾ ਹੈ? ਠੀਕ ਹੈ, ਜਿਹੜਾ ਦੇਸ਼ ਉਦਯੋਗਿਕ ਕ੍ਰਾਂਤੀ ਜਿਹਨੇ ਭਾਰਤ ਦੇ ਉੱਤੇ ਵੀ ਰਾਜ ਕਰਿਆ, ਤਕਰੀਬਨ ਅੱਧੀ ਦੁਨੀਆ ਦੇ ਉੱਤੇ ਇਸ ਦਾ ਰਾਜ ਸੀ ਬਸਤੀਵਾਦ ਦੇ ਦੌਰਾਨ, ਤਾਂ ਉਹ ਦੇਸ਼ ਸੀਗਾ ਇੰਗਲੈਂਡ। ਇਹੀ ਕਾਰਨ ਸੀ ਕਿ ਇੱਕ ਛੋਟਾ ਜਿਹਾ ਦੇਸ਼ ਜਿਹੜਾ ਸੀ ਉਹ ਪੂਰੇ ਸੰਸਾਰ ਤੇ ਰਾਜ ਕਰ ਗਿਆ, ਕਿਉਂਕਿ ਇੱਥੇ ਸਭ ਤੋਂ ਪਹਿਲਾਂ ਉਦਯੋਗਿਕ ਕ੍ਰਾਂਤੀ ਹੈ ਜਿਹੜੀ ਉਹ ਆਈ ਸੀ।
ਉਸ ਤੋਂ ਬਾਅਦ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਕਾਰਨ ਸੰਸਾਰ ਵਿੱਚ ਉਦਯੋਗਿਕ ਕ੍ਰਾਂਤੀ ਦਾ ਕਾਰਨ ਨਹੀਂ ਹੈ? ਠੀਕ ਹੈ, ਪੇਂਡੂ ਖੇਤਰਾਂ 'ਚ ਹੁਨਰਮੰਦ ਮਜ਼ਦੂਰਾਂ ਦੀ ਬਹੁਤਾਤ, ਠੀਕ, ਭਰਪੂਰ ਕੁਦਰਤੀ ਸਰੋਤ, ਜਿਹੜੇ ਉਦਯੋਗਿਕ ਕ੍ਰਾਂਤੀ ਲਈ ਤਾਂ ਸਰੋਤ ਤਾਂ ਬਹੁਤ ਚਾਹੀਦੇ ਨੇ, ਨਵੀਆਂ ਤਕਨੀਕਾਂ ਤੱਕ ਪਹੁੰਚ, ਇਹ ਵੀ ਉਹਦਾ ਕਾਰਨ ਹੋ ਸਕਦੀ ਆ। ਮਸ਼ੀਨਾਂ ਨਾਲ ਤਿਆਰ ਕੀਤੇ ਸਮਾਨ ਦੀ ਭਾਰੀ ਮੰਗ, ਇਹ ਵੀ ਕਾਰਨ ਹੈ। ਤਾਂ ਕਿ ਜੇਕਰ ਪੇਂਡੂ ਖੇਤਰਾਂ 'ਚ ਹੁਨਰਮੰਦ ਮਜ਼ਦੂਰ ਹੋਣਗੇ ਤਾਂ ਉੱਥੇ ਲਘੂ ਉਦਯੋਗ ਵਿਕਸਿਤ ਹੋਣਗੇ, ਨਾ ਕਿ ਉਦਯੋਗਿਕ ਕ੍ਰਾਂਤੀ। ਤਾਂ ਸਾਡਾ 16 ਦਾ ਆਨਸਰ ਹੈ ਏ। ਅੱਗੇ ਹੈ ਪਾਈ ਚਾਰਟ ਦੇ ਆਧਾਰ ਤੇ, ਠੀਕ ਹੈ, ਤੁਸੀਂ ਦੱਸਣਾ ਕਿ ਕਿੰਨੇ ਜਿਹੜੇ ਨੇ ਮਰਦਾਂ ਦੀ ਪ੍ਰਤੀਸ਼ਤ ਹੈ ਜਿਹੜੀ ਕੁੱਲ ਪੜ੍ਹੀਆਂ ਲਿਖੀਆਂ ਔਰਤਾਂ ਦੀ ਪ੍ਰਤੀਸ਼ਤ ਨਾਲੋਂ ਵੱਧ ਹੈ। ਠੀਕ ਹੈ, ਪਹਿਲਾਂ ਅਸੀਂ ਕੀ ਦੇਖਣੀ ਆ? ਮਰਦਾਂ ਦੀ, ਪੜ੍ਹੇ ਲਿਖੇ ਮਰਦ 35%, ਪੜ੍ਹੀਆਂ ਲਿਖੀਆਂ ਔਰਤਾਂ 33%। ਹੁਣ ਦੱਸਣਾ ਹੈ ਵੀ ਕਿੰਨੇ ਜਿਹੜੀ ਆ ਔਰਤਾਂ ਨਾਲੋਂ ਕਿੰਨੇ ਪ੍ਰਤੀਸ਼ਤ ਵੱਧ ਹੈ। ਤਾਂ 33 ਵਿੱਚੋਂ ਅਗਰ ਆਪਾਂ 35 ਦੇ ਵਿੱਚੋਂ ਅਗਰ ਆਪਾਂ 33 ਨੂੰ ਮਾਈਨਸ ਕਰਦੇ ਹਾਂ ਤਾਂ ਸਾਡੇ ਕੋਲ ਕੀ ਬਚ ਜਾਂਦਾ? 2। ਤਾਂ 2% ਜਿਹੜੀ ਹੈਗੀ ਆ ਉਹ ਜ਼ਿਆਦਾ ਹੈਗੀ ਆ। ਉਸ ਤੋਂ ਬਾਅਦ ਸਾਨੂੰ ਚਿੱਤਰ 'ਚ ਦਰਸਾਇਆ ਗਿਆ ਹੈ, ਠੀਕ ਹੈ, ਤੁਸੀਂ 6ਵੀਂ ਜਮਾਤ ਤੋਂ ਇਹ ਚੀਜ਼ਾਂ ਪੜ੍ਹਦੇ ਆ ਰਹੇ ਹੋ, ਉਸ ਤੋਂ ਵੀ ਛੋਟੀ ਚੌਥੀ ਪੰਜਵੀਂ ਦੇ ਵਿੱਚ ਵੀ। ਕੀ ਸਰਕਲ ਹੈ ਇਹ? ਕਿ ਪਾਣੀ ਹੈ, ਠੀਕ ਹੈ, ਭਾਫ ਬਣ ਕੇ ਉੱਪਰ ਜਾ ਰਿਹਾ, ਠੀਕ। ਫਿਰ ਕੀ ਹੋਇਆ? ਉਸ ਤੋਂ ਬਾਅਦ ਉਹ ਥੋੜ੍ਹਾ ਸੰਘਣਾ ਹੋ ਕੇ ਬੱਦਲ ਬਣ ਗਿਆ ਤੇ ਬੱਦਲ ਨੇ ਜਿਹੜੇ ਉਹ ਠੰਡੇ ਇਲਾਕੇ 'ਚ ਪਹਾੜ ਨਾਲ ਟਕਰਾ ਕੇ ਬਾਰਿਸ਼ ਦੇ ਰੂਪ ਵਿੱਚ ਮੁੜ ਕੇ ਧਰਤੀ ਤੇ ਆ ਗਏ। ਤਾਂ ਇਹਨੂੰ ਅਸੀਂ ਕੀ ਕਹਿੰਦੇ ਹਾਂ? ਜਲ ਚੱਕਰ ਕਹਿੰਦੇ ਹਾਂ। ਠੀਕ ਹੈ, ਅੱਗੇ ਹੈ ਕਿਹੜਾ ਕਾਰਕ ਮੁੱਖ ਤੌਰ ਤੇ ਭਾਰਤ ਵਿੱਚ ਖੇਤੀਬਾੜੀ ਦੇ ਖੇਤਰਾਂ ਨੂੰ ਵੰਡ ਨੂੰ ਨਿਰਧਾਰਤ ਕਰਦਾ ਹੈ? ਅਸੀਂ ਕੀ ਕਰਦੇ ਹਾਂ? ਖੇਤੀਬਾੜੀ ਨੂੰ ਕਈ ਚੀਜ਼ਾਂ ਪ੍ਰਭਾਵਿਤ ਕਰਦੀਆਂ ਨੇ। ਠੀਕ ਹੈ, ਭੂਮੱਧ ਰੇਖਾ ਤੋਂ ਦੂਰੀ ਹੈ, ਮਜ਼ਦੂਰ ਹੈ, ਗਰਮ ਧਾਰਾਵਾਂ, ਇਹ ਨਹੀਂ। ਸਭ ਤੋਂ ਜ਼ਿਆਦਾ ਜੋ ਭਾਰਤ ਦੇ ਵਿੱਚ ਮੁੱਖ ਤੌਰ ਤੇ ਪ੍ਰਭਾਵਿਤ ਕਰਦਾ ਉਹ ਕੀ ਕਰਦਾ? ਜਲਵਾਯੂ। ਠੀਕ ਹੈ, ਕਿਤੇ ਠੰਡਾ ਜਲਵਾਯੂ ਹੈ, ਕਿਤੇ ਸਮ ਜਲਵਾਯੂ ਹੈ, ਕਿਤੇ ਜਿਹੜੀਆਂ ਮੌਨਸੂਨ ਪੌਣਾਂ ਜ਼ਿਆਦਾ ਨੇ, ਕਿਤੇ ਖੁਸ਼ਕ ਨੇ। ਤਾਂ ਜਿਹੜਾ ਜਲਵਾਯੂ ਹੈ ਉਹ ਭਾਰਤੀ ਖੇਤੀਬਾੜੀ ਨੂੰ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਅੱਗੇ ਹੈ ਭਾਰਤ ਦੇ ਉਸ ਰਾਜ ਦਾ ਨਾਂ ਦੱਸੋ ਜੋ ਚਾਵਲ ਪੈਦਾ ਕਰਨ ਵਿੱਚ ਸਭ ਤੋਂ ਮੋਹਰੀ ਰਾਜ ਹੈ। ਠੀਕ ਹੈ, ਮੈਂ ਜਿੱਦਾਂ ਆਪਾਂ ਮੈਂਗਰੋਵ ਬਨਸਪਤੀ ਦੀ ਗੱਲ ਕਰ ਚੁੱਕੇ ਹਾਂ ਕਿ ਜਿੱਥੇ ਜ਼ਮੀਨ ਕੀ ਆ, ਦਲਦਲੀ ਆ, ਤਾਂ ਉੱਥੇ ਦਰਿਆ ਵੀ ਬਹੁਤ ਹੋਣ ਤੇ ਉੱਥੇ ਵਰਖਾ ਵੀ ਬਹੁਤ ਹੋਵੇ, ਯਾਨੀ ਕਿ ਸਿੰਚਾਈ ਬੜੀ ਸੌਖੀ ਹੋਵੇ। ਤਾਂ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਪੂਰੇ ਉੱਤਰ ਭਾਰਤ ਦੇ ਵਿੱਚ ਵੀ ਜਿਹੜਾ ਗੰਗਾ ਦਾ ਸਾਰਾ ਮੈਦਾਨ ਆ, ਚਾਵਲ ਉੱਥੇ ਪੈਦਾ ਹੁੰਦੇ ਨੇ, ਪਰ ਸਭ ਤੋਂ ਜ਼ਿਆਦਾ ਜਿਹੜਾ ਚਾਵਲ ਹੈ ਪੈਦਾ ਕਰਨ ਵਾਲਾ ਰਾਜ ਉਹ ਕਿਹੜਾ ਹੈ? ਪੱਛਮੀ ਬੰਗਾਲ ਹੈ। ਠੀਕ ਹੈ, ਦੂਸਰੇ ਨੰਬਰ ਤੇ ਉੱਤਰ ਪ੍ਰਦੇਸ਼ ਹੈ। ਠੀਕ, ਸਾਡਾ ਆਨਸਰ ਉਹਨੇ ਕੀ ਦਿੱਤਾ? ਮੋਹਰੀ ਰਾਜ। ਮੋਹਰੀ ਰਾਜ ਮੀਨ ਸਭ ਤੋਂ ਪਹਿਲਾ ਰਾਜ। ਠੀਕ ਹੈ, ਹੁਣ ਤੁਸੀਂ ਦੱਸਣਾ ਕਿ ਕਣਕ ਉਤਪਾਦਨ ਦੇ ਵਿੱਚ ਤੇ ਚਾਵਲ ਉਤਪਾਦਨ ਦੇ ਵਿੱਚ ਪੰਜਾਬ ਹੈ ਜਿਹੜਾ ਉਹਦਾ ਤੀਜਾ ਨੰਬਰ ਹੈ। ਠੀਕ ਹੈ, ਦੋਨਾਂ ਦੇ ਵਿੱਚ ਹੀ, ਕਣਕ ਉਤਪਾਦਨ ਦੇ ਵਿੱਚ ਵੀ ਤੇ ਚਾਵਲ ਉਤਪਾਦਨ ਦੇ ਵਿੱਚ ਵੀ ਪੰਜਾਬ ਦਾ ਤੀਸਰਾ ਨੰਬਰ ਹੈ। ਹੁਣ ਤੁਸੀਂ ਚਾਵਲ ਉਤਪਾਦਨ ਦੇ ਵਿੱਚ ਤਾਂ ਨੰਬਰ 1 ਤੇ ਪੱਛਮੀ ਬੰਗਾਲ ਹੈ। ਹੁਣ ਤੁਸੀਂ ਦੱਸਣਾ ਕਣਕ, ਮੈਨੂੰ ਕਮੈਂਟ ਕਰਕੇ ਕਿ ਕਣਕ ਉਤਪਾਦਨ ਦੇ ਵਿੱਚ ਸਭ ਤੋਂ ਜਿਹੜਾ ਮੋਹਰੀ ਰਾਜ ਹੈ ਉਹ ਕਿਹੜਾ ਹੈ। ਤਾਂ ਇਸ ਦੇ ਨਾਲ ਸਾਡੀ ਇਹ ਸ਼ੀਟ ਹੈ ਜਿਹੜੀ ਉਹ ਪੂਰੀ ਹੱਲ ਹੁੰਦੀ ਆ। ਉਮੀਦ ਕਰਦਾ ਤੁਹਾਨੂੰ ਸਾਰੇ ਕੁਐਸਚਨਸ ਦੇ ਹੱਲ ਮਿਲ ਗਏ ਹੋਣਗੇ ਤੇ ਤੁਸੀਂ ਜਿਹੜਾ ਦਸੰਬਰ 'ਚ ਹੋਣ ਵਾਲਾ ਟੈਸਟ ਹੈ ਉਹਦੀ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਕਰੋਗੇ।
ਉਮੀਦ ਕਰਦਾ ਹਾਂ ਸਭ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਹੋਵੇਗਾ। ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਹੋਰ ਗਰੁੱਪ ਦੇ ਵਿੱਚ ਵੀ ਸ਼ੇਅਰ ਕਰੋ ਤਾਂ ਕਿ ਸਭ ਦਾ ਫਾਇਦਾ ਹੋ ਸਕੇ। ਧੰਨਵਾਦ, ਸਦਾ ਖੁਸ਼ ਰਹੋ।